Hello everyone, welcome back to our YouTube channel Teaching Education. ਅੱਜ ਦੀ ਅਸੀਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਜੀ PSTET2024 ਦੀ ਜਿਹੜੀ ਤਿਆਰੀ ਆ, ਉਹ ਅਸੀਂ ਕਿਵੇਂ ਕਰੀਏ। ਇਸ ਵੀਡੀਓ ਜਿਹੜੇ PSTET ਤੇ ਰੱਖੀ ਆ, ਸੇਮ ਜਿਹੜੀ ਆ ਜਿਹੜਾ ਅਸੀਂ ਮੈਥਡ ਦੱਸਾਂਗੇ, ਉਸੇ ਤਰੀਕੇ ਨਾਲ ਤੁਸੀਂ CTET 2024 ਦੀ ਜਿਹੜੀ ਤਿਆਰੀ ਆ, ਉਹ ਵੀ ਕਰ ਸਕਦੇ ਹੋ ਬਿਨਾਂ ਕੋਚਿੰਗ ਦੇ, ਬਿਲਕੁਲ ਫ੍ਰੀ ਦੇ ਵਿੱਚ ਜਿਹੜੇ ਤੁਸੀਂ ਘਰੇ ਬੈਠੇ ਜਿਹੜੀ ਆ ਸਾਰੀ ਤਿਆਰੀ ਕਰ ਸਕਦੇ ਹੋ। ਤੇ ਇਹਦੇ ਵਿੱਚ ਟਾਰਗੇਟ ਜਿਹੜਾ ਆਪਾਂ ਮੇਨ ਲੈ ਕੇ ਚੱਲੇ ਹਾਂ ਜੀ, ਉਹ ਹੈ 130 ਪਲੱਸ। ਨਵੀਂ ਸਟ੍ਰੈਟਜੀਜ਼ ਤੁਹਾਨੂੰ ਜਿਹੜੀਆਂ ਮੈਂ ਦੱਸੂੰਗੀ ਬਿਲਕੁਲ ਈਜ਼ੀ, ਜਿਹਦੇ ਨਾਲ ਤੁਹਾਨੂੰ ਜਿਹੜਾ ਜ਼ਿਆਦਾ ਬੁੱਕਸ ਵਗੈਰਾ ਖਰੀਦਣ ਦੀ ਜ਼ਰੂਰਤ ਨਹੀਂ ਪੈਣੀ ਆ ਤੇ ਜਿਹੜਾ ਹਰ ਇੱਕ ਜਿਹੜਾ ਕੋਈ ਹੈ ਅਫੋਰਡ ਕਰ ਸਕਦਾ ਹੋਵੇ, ਇੱਦਾਂ ਦੀ ਅਸੀਂ ਜਿਹੜੀ ਆ ਡਿਸਕਸ਼ਨ ਕਰਾਂਗੇ ਅੱਜ। ਪਹਿਲਾਂ ਜੇ ਅਸੀਂ ਪੀਟੈਟ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਜੀ, ਪੀਟੈਟ 1 ਤੇ ਪੀਟੈਟ 2 ਦੋ ਤਰ੍ਹਾਂ ਦੇ ਪੇਪਰ ਨੇ ਜੀ ਸਾਡੇ ਕੋਲ, PSTET 1 ਤੇ PSTET 2। ਦੇਖੋ ਜੀ, PSTET 1 ਜਿਹੜਾ ਹੁੰਦਾ ਜੀ, ਇਹ ਜਿਹੜਾ ਹੁੰਦਾ ਉਹ ਪ੍ਰਾਇਮਰੀ ਦੇ ਲਈ ਹੁੰਦਾ ਜੀ, ਪ੍ਰਾਇਮਰੀ ਟੀਚਿੰਗ ਦੇ ਲਈ, ਠੀਕ ਹੈ ਜੀ। ਉਹ ਜਿਹੜੇ ਆ ਜਿਨ੍ਹਾਂ ਨੇ ਪ੍ਰਾਇਮਰੀ ਟੀਚਿੰਗ ਕਰਨੀ ਹੁੰਦੀ ਆ, ਉਹ ਜਿਹੜੇ ਆ PSTET 1 ਦਿੰਦੇ ਆ। ਇਹਦੇ 'ਚ ਪੰਜ ਸਬਜੈਕਟ ਨੇ। ਜਿਹੜੇ ਆਪਣੇ ਕੋਲ PSTET 2 ਹੈ, ਉਹ ਆਪਾਂ ਦਿੰਨੇ ਆ ਜੀ ਹਾਈ ਦੇ ਲਈ, ਮਤਲਬ 6 ਟੂ 10th ਦੇ ਲਈ ਜਿਹੜਾ ਹੁੰਦਾ ਉਹ ਸਾਡਾ ਹੁੰਦਾ ਜੀ PSTET 2, ਤੇ ਜਿਹੜਾ ਫਸਟ ਟੂ ਫਿਫਥ ਹੈ ਜੀ, ਉਹ ਹੁੰਦਾ PSTET 1। ਦੋਨਾਂ ਦੇ ਵਿੱਚ ਜਿਹੜਾ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ ਹੈ, ਲੈਂਗੁਏਜ 1 ਤੇ ਲੈਂਗੁਏਜ 2, ਤਿੰਨ ਜਿਹੜੀਆਂ ਸਬਜੈਕਟ ਨੇ, ਇਹ ਜਿਹੜੇ ਆ ਉਹ ਸੇਮ ਹੀ ਰਹਿਣਗੇ। ਟੋਟਲ ਜਿਹੜਾ ਪੇਪਰ ਹੋਊਗਾ ਜੀ, ਉਹ ਹੋਊਗਾ ਸਾਡੇ ਕੋਲ 150 ਦਾ। ਦੇਖੋ ਜੀ, ਟੋਟਲ ਮਾਰਕਸ ਜਿਹੜੇ ਆ ਉਹ ਸਾਡੇ ਕੋਲ 150 MCQs ਆਣਗੇ ਤੇ 150 ਮਾਰਕਸ, ਮਤਲਬ ਇੱਕ ਕੁਐਸਚਨ ਜਿਹੜਾ ਹੈ ਉਹ ਇੱਕ ਨੰਬਰ ਦਾ ਹੋਊਗਾ। ਤੇ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ, ਇਹ 'ਚ ਪੰਜ ਪਾਰਟ ਆਉਣਗੇ। ਪਹਿਲਾ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ, ਜਿਹਦੇ 'ਚ 30 MCQ ਹੋਣਗੇ 30 ਮਾਰਕਸ ਦੇ। ਸੈਕਿੰਡ ਜਿਹੜਾ ਲੈਂਗੁਏਜ 1 ਹੋਊਗੀ, 30 MCQ 30 marks ਦੇ। ਲੈਂਗੁਏਜ 2 ਜਿਹੜੀ ਹੈ 30 MCQs 30 marks ਦੇ। ਫੋਰਥ ਜਿਹੜਾ ਆਉਂਦਾ ਜੀ ਮੈਥਮੈਟਿਕਸ ਆਉਂਦਾ ਇਹਦੇ ਵਿੱਚ PSTET 1 ਦੇ ਵਿੱਚ, ਇਹ ਵੀ ਜਿਹੜੇ 30 MCQ 30 marks ਦੇ। ਤੇ ਫੋਰਥ ਜਿਹੜਾ ਹੈ ਸਾਡੇ ਕੋਲ EVS ਯਾਨੀ ਇਨਵਾਇਰਮੈਂਟਲ ਸਟੱਡੀਜ਼, ਇਹ ਵੀ ਜਿਹੜੇ 30 MCQ 30 marks ਦੇ। ਮਤਲਬ ਇਹ ਜਿਹੜੇ ਪੰਜ ਸਬਜੈਕਟਸ ਨੇ, CDP, language 1, language 2, mathematics ਤੇ EVS, ਠੀਕ ਹੈ ਜੀ, ਇਹ ਪੰਜ ਸਬਜੈਕਟ ਆ, ਹਰੇਕ ਦੇ ਜਿਹੜੇ 30 30 ਕੁਐਸਚਨ ਆਉਣਗੇ ਤੇ ਇਹ ਸਾਰੇ ਹੋ ਜਾਣਗੇ ਜੀ 150 ਮਾਰਕਸ। ਸੇਮ ਆਪਾਂ ਦੇਖਦੇ ਹਾਂ ਜੀ PSTET 2, ਇਹਦੇ 'ਚ ਥੋੜ੍ਹਾ ਜਿਹਾ ਹੀ ਫਰਕ ਹੁੰਦਾ ਜੀ। PSTET 1 ਦਾ ਜਿਹੜਾ ਲੈਵਲ ਆ, ਉਹ ਥੋੜ੍ਹਾ ਜਿਹਾ PSTET 2 ਦੇ ਨਾਲੋਂ ਜਿਹੜਾ ਲੈਵਲ ਆ ਘੱਟ ਹੁੰਦਾ। PSTET 2 ਦਾ ਜਿਹੜਾ ਲੈਵਲ ਆ ਉਹ ਥੋੜ੍ਹਾ ਹਾਈ ਹੁੰਦਾ। ਇਹਦੇ ਵਿੱਚ ਵੀ ਜੀ ਪਹਿਲਾ ਜਿਹੜਾ ਹੋਊਗਾ CDP, Child development and pedagogy compulsory ਹੈ, 30 MCQs 30 marks ਦੀ। ਦੂਜਾ ਹੈ ਜੀ ਜਿਹੜੇ ਲੈਂਗੁਏਜ 1, ਉਹ ਕੰਪਲਸਰੀ ਹੈ, 30 MCQ 30 marks ਦੇ। ਲੈਂਗੁਏਜ 2 ਜਿਹੜੀ ਹੈ ਕੰਪਲਸਰੀ ਹੈ, 30 MCQ 30 marks ਦੇ। ਯਾਨੀ ਜਿਹੜਾ 90 ਮਾਰਕਸ ਦਾ ਜਿਹੜਾ ਪੇਪਰ ਹੈ ਜੀ, ਉਹ ਦੋਨੇ ਜਿਹੜਾ ਸਬਜੈਕਟ ਹੈ, ਸੌਰੀ, ਦੋਨੇ ਪੇਪਰਸ ਹੈ, PSTET 1, PSTET 2, CTET 1, CTET 2, ਦੋਨਾਂ ਦੇ ਵਿੱਚ ਸੇਮ ਹੈ ਜੀ। ਠੀਕ ਹੈ ਜੀ, ਇਹ 90 ਮਾਰਕਸ ਦੋਨੇ ਪੇਪਰਸ ਦੇ ਵਿੱਚ ਸੇਮ ਹੀ ਰਹਿਣੇ ਆ। ਹੁਣ ਜਿਹੜਾ ਫੋਰਥ ਆਪਸ਼ਨ ਆਪਾਂ ਦੇਖਦੇ ਹਾਂ ਜੀ, ਜਿਹੜੇ 60 ਮਾਰਕਸ ਬਚੇ ਆ ਉਹ ਕੀ ਹੈ? ਹੁਣ ਦੇਖੋ ਜੀ, ਅਗਰ ਤਾਂ ਮੈਥਮੈਟਿਕਸ ਵਾਲੇ ਨੇ ਤਾਂ ਉਹਨਾਂ ਨੂੰ ਸਾਇੰਸ ਹੈ, ਮੈਥਮੈਟਿਕਸ ਤੇ ਸਾਇੰਸ ਟੀਚਰ ਦੇ ਲਈ ਜਿਹੜਾ ਮੈਥਮੈਟਿਕਸ ਤੇ ਸਾਇੰਸ ਆਏਗੀ, 60 MCQs ਹੋਣਗੇ 1 ਮਾਰਕ ਦਾ। ਠੀਕ ਹੈ ਜੀ, 30 MCQ ਹੋਣਗੇ ਆਪਣੇ ਕੋਲ ਸਾਇੰਸ ਦੇ ਤੇ 30 ਕੁਐਸਚਨ ਹੀ ਹੋਣਗੇ ਜੀ ਮੈਥ ਦੇ। ਇਹ ਦੋ ਪੋਰਸ਼ਨ ਹੋ ਜਾਣਗੇ, 60 MCQ ਹੋ ਜਾਣਗੇ ਜੀ ਇਹ ਟੋਟਲ। ਉਸ ਤੋਂ ਬਾਅਦ ਹੈ ਜੀ SST, social studies ਦੇ ਅਗਰ ਟੀਚਰ ਨੇ, ਉਹਨਾਂ ਦੇ ਲਈ ਹੋਣਗੇ ਜੀ 60 MCQ 1 mark ਦਾ। ਫਿਰ ਹੈ ਜੀ ਆਰਟ ਐਂਡ ਕਰਾਫਟ the teacher ਅਗਰ ਹੋਣਾ ਤਾਂ ਉਹ 60 MCQs, physical education ਲਈ ਸੇਮ 60 MCQs, home science ਲਈ ਹੈ 60 MCQs, Urdu teacher ਲਈ ਹੈ 60 MCQs, music teacher 60 MCQs, Sanskrit ਜਿਹੜੀ ਹੈ 60 MCQs। ਅਗਰ ਕਹਿੰਦੇ ਫੋਰ ਐਨੀ ਅਦਰ ਟੀਚਰ, ਅਗਰ ਇਹਨਾਂ ਤੋਂ ਇਲਾਵਾ ਕੋਈ ਹੋਰ ਸਬਜੈਕਟ ਦਾ ਟੀਚਰ ਹੈ ਤਾਂ ਉਹਨੂੰ ਈਦਰ 4A ਔਰ 4B ਜਿਹੜਾ ਹੈ ਉਹ ਫੋਲੋ ਕਰਨਾ ਪਵੇਗਾ। 4A ਤੇ 4B, 4A ਜਾਂ ਤਾਂ ਉਹਨੂੰ ਮੈਥਮੈਟਿਕਸ ਐਂਡ ਸਾਇੰਸ ਕਰਨਾ ਪਏਗਾ ਜਾਂ ਫਿਰ ਸੋਸ਼ਲ ਸਟੱਡੀਜ਼ ਕਰਨਾ ਪਏਗਾ। ਇਹ ਜਿਹੜਾ ਪਹਿਲਾਂ ਸੀ ਜੀ 2021 ਤੱਕ ਦਾ ਪੈਟਰਨ ਜਿਹੜਾ ਹੈ ਸਾਡੇ ਕੋਲ ਇਹੀ ਸੀ ਵੀ ਜਾਂ ਤਾਂ ਤੁਹਾਨੂੰ ਮੈਥ ਸਾਇੰਸ ਦੇ ਨਾਲ ਕਰਨਾ ਪੈਂਦਾ ਸੀ PSTET 2 clear, ਜਾਂ ਫਿਰ ਤੁਹਾਨੂੰ SS ਦੇ ਨਾਲ ਕਲੀਅਰ ਕਰਨਾ ਪੈਂਦਾ ਸੀ। ਬਟ ਹੁਣ ਜਿਹੜੀ ਆ ਨਵੀਂ ਪਾਲਿਸੀ ਦੇ ਅਕੋਰਡਿੰਗ ਜਿਹੜੇ ਆ ਅਦਰ ਸਬਜੈਕਟ ਨੇ, ਆਰਟ ਕਰਾਫਟ ਹੋ ਗਿਆ, ਫਿਜ਼ੀਕਲ ਹੈ, ਹੋਮ ਸਾਇੰਸ, ਉਰਦੂ, ਮਿਊਜ਼ਿਕ, ਸੰਸਕ੍ਰਿਤ ਤੇ ਬਾਕੀ ਸਬਜੈਕਟ ਜਿਹੜਾ ਇਹ ਵੀ ਇਹਦੇ ਵਿੱਚ ਸ਼ਾਮਿਲ ਕਰ ਦਿੱਤੇ ਗਏ ਨੇ। ਤਾਂ ਇਹ ਟੋਟਲ ਜਿਹੜਾ ਹੋ ਗਿਆ ਜੀ 150 ਮਾਰਕਸ ਦਾ MCQ। ਹੁਣ ਆਪਾਂ ਵੇਖਦੇ ਹਾਂ ਜੀ ਆਪਾਂ ਨੇ ਜਿਹੜੀ ਇਹ ਤਿਆਰੀ ਹੈ ਕਰਨੀ ਕਿਵੇਂ। ਇਹ ਤਾਂ ਤੁਹਾਨੂੰ ਥੋੜ੍ਹਾ ਜਿਹਾ ਪੈਟਰਨ ਦਾ ਮੈਂ ਆਈਡੀਆ ਦੇਤਾ। ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਜਿਹੜਾ ਸਿਲੇਬਸ ਹੈ ਹਰ ਇੱਕ ਸਬਜੈਕਟ ਦਾ ਉਹ ਵੀ ਡਿਸਕਸ ਕਰਾਂਗੇ। ਅੱਜ ਆਪਾਂ ਸਟ੍ਰੈਟਜੀ ਸਿਰਫ ਇੰਨੀ ਡਿਸਕਸ ਕਰਦੇ ਹਾਂ ਵੀ ਕਿੱਥੋਂ ਕਿੱਥੋਂ ਜਿਹੜੀ ਹੈ ਕਿਹੜੇ ਸਬਜੈਕਟ ਦੀ ਤੁਸੀਂ ਨੇ ਤਿਆਰੀ ਕਰਨੀ ਹੈ। ਦੇਖੋ ਜੀ, ਪਹਿਲੀ ਗੱਲ ਮੇਨਲੀ ਜਿਹੜੀ ਤੁਸੀਂ ਸਮਝਣੀ ਹੈ, ਅਗਰ ਤਾਂ ਤੁਸੀਂ ਉਹ SC ਜਾਂ BC category ਦੇ ਨਾਲ, ਮੈਂ ਇੱਥੇ ਕਾਸਟਿਜ਼ਮ ਨਹੀਂ ਕਰ ਰਹੀ ਹਾਂ, ਅਗਰ ਤੁਸੀਂ SC ਜਾਂ BC caste ਦੇ ਨਾਲ ਸੰਬੰਧਿਤ ਹੋ ਤਾਂ ਤੁਹਾਨੂੰ ਜਿਹੜੇ ਆ 150 ਦੇ ਵਿੱਚ ਅਗਰ 82 ਮਾਰਕਸ ਲੈ ਲੈਣ ਤਾਂ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ, ਭਾਵੇਂ PTET 1 ਹੈ, ਭਾਵੇਂ 2 ਹੈ, ਚਾਹੇ CTET ਹੈ ਜੀ। ਅਗਰ ਤੁਸੀਂ ਹੋ ਜੀ ਜਨਰਲ ਕੈਟੇਗਰੀ ਨਾਲ ਸੰਬੰਧਿਤ ਤਾਂ ਫਿਰ ਜੀ ਤੁਹਾਨੂੰ 90 ਮਾਰਕਸ ਲੈਣੇ ਪੈਣਗੇ। ਠੀਕ ਹੈ ਜੀ, ਇਹ ਜਿਹੜਾ PSTET 1 ਹੈ ਜੀ ਜਾਂ PSTET 2 ਹੈ, ਇਹ ਸਿਰਫ ਤੇ ਸਿਰਫ ਆਪਣੇ ਕੋਲ ਕੁਆਲੀਫਾਈਂਗ ਪੇਪਰ ਹੈ। ਇਹਨਾਂ ਦੇ ਜਿਹੜੇ ਮਾਰਕਸ ਹੈ ਉਹ ਆਪਣੇ ਸਬਜੈਕਟ ਪੇਪਰ ਨੇ, ਜਿਵੇਂ ਮਾਸਟਰ ਕੇਡਰ ਹੈ ਜੀ, ਉਹਨਾਂ ਦੇ ਵਿੱਚ ਕਿਤੇ ਨਹੀਂ ਜੁੜਨੇ। ਇਹ ਸਿਰਫ ਤੇ ਸਿਰਫ ਕ੍ਰਾਈਟੇਰੀਆ ਹੈ ਜੀ, ਮਿਨੀਮਮ ਕ੍ਰਾਈਟੇਰੀਆ ਆਪਣੇ ਕੋਲ ਕੀ ਆਪਣੇ ਕੋਲ SCBC ਨੇ 82 ਲੈਣੇ ਆ ਤਾਂ ਉਹ ਕੁਆਲੀਫਾਈ ਕਰ ਜੂਗਾ, ਜਨਰਲ ਜਿਹੜਾ ਹੈ 90 ਲੈ ਜੂਗਾ ਤਾਂ ਉਹ ਕੁਆਲੀਫਾਈ ਕਰ ਜੂਗਾ। ਇਹ ਤੋਂ ਵੱਧ ਨੰਬਰ ਲੈਣ ਦਾ ਆਪਾਂ ਨੂੰ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੋਊਗਾ ਜੀ। ਠੀਕ ਹੈ ਜੀ, ਆਓ ਦੇਖਦੇ ਹਾਂ ਹੁਣ ਅਸੀਂ ਪਹਿਲਾਂ ਜਿਹੜੀ ਹੈ CDP। Firstly ਜਦੋਂ ਆਪਾਂ ਕਰਨਾ ਹੈ ਜੀ, ਤੁਸੀਂ ਪੜ੍ਹਨਾ ਸ਼ੁਰੂ ਕਰਨਾ ਹੈ, ਤਾਂ ਤਿਆਰ ਜਿਹੜਾ ਹੈ ਤੁਸੀਂ ਪਹਿਲਾਂ CDP ਨੂੰ ਕਰਨਾ, CDP ਸ਼ੁਰੂ ਕਰਨੀ ਹੈ। ਮੇਨਲੀ ਜਿਹੜਾ ਇਹਦੇ 'ਚ ਆਪਾਂ CDP ਦੇ ਵਿੱਚ ਫੋਕਸ ਕਰਨਾ ਹੈ ਜੀ ਯੂਜ਼ਸ 'ਤੇ, ਠੀਕ ਹੈ ਜੀ। ਜਿਹੜੀਆਂ ਐਜੂਕੇਸ਼ਨਲ ਇੰਪਲੀਕੇਸ਼ਨਸ ਹੈ CDP ਦੇ ਵਿੱਚ, ਉਹ ਜ਼ਿਆਦਾ ਪੁੱਛੇ ਜਾਂਦੇ ਆ, ਫੈਕਟਸ ਜਿਹੜੇ ਆ ਥੋੜ੍ਹੇ ਜਿਹੇ ਘੱਟ ਆਉਂਦੇ ਆ, ਠੀਕ ਹੈ ਜੀ। ਅਤੇ ਆਲ ਰਾਊਂਡ ਜਿਵੇਂ ਆਪਾਂ ਬੱਚੇ ਦੀ ਜਿਹੜੀ ਆ ਮੇਨਲੀ ਤੁਹਾਨੂੰ ਮੈਂ ਦੱਸਦਾ, ਪੂਰੀ CDP ਦਾ ਨਿਚੋੜ ਹੈ ਜੀ ਆਲ ਰਾਊਂਡ ਡਿਵੈਲਪਮੈਂਟ। ਤਾਂ ਇਸ ਕਰਕੇ ਜਿਹੜੇ ਜਿੰਨੇ ਵੀ ਕੁਐਸਚਨ ਆ ਵੀ ਤੁਸੀਂ ਇਸ ਹਿਸਾਬ ਨਾਲ ਲੈ ਕੇ ਚੱਲਣੇ ਆ ਸਾਰੇ ਕਿ ਆਲ ਰਾਊਂਡ ਡਿਵੈਲਪਮੈਂਟ ਦੇ ਨਾਲ ਜਿਹੜੇ ਆ ਰਿਲੇਟਡ ਹੋਣ ਤੇ ਸਾਰੇ ਜਿਹੜੇ ਆਪਣੇ ਕੋਲ ਐਪਲੀਕੇਸ਼ਨ 'ਤੇ ਬੇਸਡ ਕੁਐਸਚਨ ਹੋਣ। ਹੁਣ ਜਿਹੜਾ CTET ਦਾ ਲੈਵਲ ਹੁੰਦਾ ਜੀ, ਉਹ ਸਾਡਾ ਥੋੜ੍ਹਾ ਜਿਹਾ PTET ਨਾਲੋਂ ਲੋ ਲੈਵਲ ਦਾ ਹੁੰਦਾ, ਪਰ ਜਿਹੜੀ ਸਾਡੇ ਕੋਲ ਆਉਂਦੀ ਹੈ ਜੀ CDP PTET ਦੇ ਵਿੱਚ, ਉਹ ਥੋੜ੍ਹੀ ਹਾਈ ਲੈਵਲ ਦੀ ਹੈ। ਇਸ ਕਰਕੇ ਤੁਹਾਨੂੰ ਪੂਰੀ ਪ੍ਰੋਪਰ ਜਿਹੜੀ ਹੈ ਤਿਆਰੀ ਕਰਨੀ ਪਵੇਗੀ। ਵੇਖੋ ਜੀ, ਵੇਖਦੇ ਹਾਂ ਹੁਣ ਆਪਾਂ ਜਿਹੜਾ 30 MCQs ਬਣਦੇ ਆ ਜੀ ਟੋਟਲ ਤਾਂ ਆਪਣੇ ਕੋਲ CDP ਦੇ, ਉਹਦੇ ਵਿੱਚੋਂ 15 ਜਿਹੜੇ ਕੁਐਸਚਨ ਆਉਣਗੇ ਆਪਾਂ ਨੂੰ ਚਾਈਲਡ ਡਿਵੈਲਪਮੈਂਟ ਦੇ ਆਉਣਗੇ, ਜਿਹਨੂੰ ਆਪਾਂ ਕਹਿੰਦੇ ਅਰਲੀ ਚਾਈਲਡ ਡਿਵੈਲਪਮੈਂਟ ਆਊਗੀ ਜੀ ਇਹਦੇ ਵਿੱਚ, ਠੀਕ ਹੈ ਜੀ, 15 ਨੰਬਰ ਦੇ। ਉਸ ਤੋਂ ਬਾਅਦ ਜਿਹੜੀ ਆ ਪੰਜ ਜਿਹੜੇ ਕੁਐਸਚਨ ਹੋਣਗੇ inclusive education and understanding with special needs, ਤਾਂ ਪੰਜ ਕੁਐਸਚਨ ਇਹਦੇ ਹੋਣਗੇ ਤੇ 10 ਕੁਐਸਚਨ ਜਿਹੜੇ ਹੋਣਗੇ ਜੀ ਪੈਡਾਗੋਜੀ ਦੇ ਹੋਣਗੇ। ਇਹ ਸਾਡੇ ਕੋਲ 30 ਮਾਰਕਸ ਦੀ ਟੋਟਲ ਡਿਸਟ੍ਰੀਬਿਊਸ਼ਨ ਹੁੰਦੀ ਹੈ CDP ਦੇ ਵਿੱਚ। ਹੁਣ ਜਿਹੜੀ ਇਹ ਤਿਆਰੀ ਹੈ ਜਿਹੜੀ ਤੁਸੀਂ CDP ਦੀ, ਉਹ ਕਿੱਥੋਂ ਕਰੋਗੇ? ਇਹ ਜਿਹੜਾ ਚੈਨਲ ਹੈ ਜੀ Teaching Education, ਯਾਨੀ ਸਾਡਾ ਚੈਨਲ ਆਪਦਾ, ਉਹਦੇ ਤੋਂ ਤੁਸੀਂ ਜਿਹੜੀ ਇਹਦੀ ਤਿਆਰੀ ਕਰ ਲਓਗੇ ਪ੍ਰੋਪਰ। ਤੁਹਾਨੂੰ ਕੋਈ ਬੁੱਕ ਲੈਣ ਦੀ ਕੋਈ ਵੀ ਜ਼ਰੂਰਤ ਨਹੀਂ ਪੈਣੀ CDP ਦੇ ਲਈ ਸਪੈਸ਼ਲੀ, ਕਿਉਂਕਿ ਜਿੰਨੇ ਵੀ ਸਾਡੇ ਟੌਪਿਕ ਨੇ ਸਾਰੇ ਦੇ ਸਾਰੇ ਅਸੀਂ ਜਿਹੜੀ ਆ ਹਰ ਇੱਕ ਜਿਹੜੀ ਆ ਟੌਪਿਕ ਵਾਈਜ਼ ਜਿਹੜੀ ਆ ਵੀਡੀਓਜ਼ ਬਣਾ ਰੱਖੀਆਂ ਨੇ, ਉਹਦੀ ਪਲੇਲਿਸਟ ਬਣਾਈ ਵੀ ਆ। ਉਹਦੇ ਵਿੱਚ ਤਕਰੀਬਨ ਤਕਰੀਬਨ 25 ਵੀਡੀਓਜ਼ ਜਿਹੜੀਆਂ ਨੇ, 25 ਤੋਂ ਪਲੱਸ ਹੀ ਹੋਣਗੀਆਂ ਜੀ, ਵੀਡੀਓਜ਼ ਅਸੀਂ ਅਪਲੋਡ ਕਰ ਦਿੱਤੀਆਂ ਨੇ, ਠੀਕ ਹੈ ਜੀ। ਤਾਂ ਉੱਥੋਂ ਤੁਸੀਂ ਜਿਹੜੀ ਇਹ ਸਾਰੀ CDP ਕਰ ਸਕਦੇ ਹੋ, ਪਲੱਸ PYQs ਵੀ ਕਰ ਸਕਦੇ ਹੋ ਜੀ। ਨਾਲ ਜਿਹੜੀਆਂ ਆ ਵੀਡੀਓਜ਼ ਦੇ ਵਿੱਚ ਅਸੀਂ MCQs ਵੀ ਕਰਾਏ ਹੋਏ ਆ ਤੇ PYQ ਵੀ ਕਰਾਏ ਹੋਏ ਆ। ਜਦੋਂ ਵੀ ਤੁਸੀਂ, ਪਹਿਲੀ ਗੱਲ ਹੈ ਜੀ, ਜਦੋਂ ਵੀ ਅਸੀਂ ਕਿਸੇ ਪੇਪਰ ਦੀ ਤਿਆਰੀ ਕਰਦੇ ਹਾਂ ਤਾਂ ਹਮੇਸ਼ਾ ਉਹਦੇ ਪੇਪਰ ਦਾ ਸਿਲੇਬਸ ਪਲੱਸ ਉਹਦੇ PYQs ਹੈ ਜਿਹੜੇ ਜੀ, ਉਹ ਤੁਸੀਂ ਧਿਆਨ ਦੇ ਵਿੱਚ ਰੱਖਣੇ ਹੁੰਦੇ ਆ, ਠੀਕ ਹੈ ਜੀ। ਉਹਦੇ ਨਾਲ ਹੀ ਜਿਹੜੀ ਆਪਣੀ ਤਿਆਰੀ ਹੈ ਜਿਹੜੀ ਉਹ ਪ੍ਰੋਪਰ ਹੋ ਪਾਉਂਦੀ ਹੈ। ਹੁਣ ਤੁਸੀਂ ਜਿਹੜੇ ਆ ਇਹਦੇ ਵਿੱਚ ਜਿਹੜੇ ਇਹਦੇ PYQs ਨੂੰ ਜਿਹੜਾ ਨਾਲ ਨਾਲ ਲੈ ਕੇ ਚੱਲਣਾ ਤੇ CDP ਸਾਡੇ ਚੈਨਲ ਤੋਂ ਕਰ ਲਿਓ ਜੀ, ਇੱਥੋਂ ਸਫੀਸ਼ੀਐਂਟ ਹੈ, ਤੋਂ ਬਾਹਰ ਜਿਹੜਾ ਕੁਝ ਨਹੀਂ ਹੋਊਗਾ ਜੀ, ਠੀਕ ਹੈ। ਸਾਰੇ ਟੌਪਿਕ ਜਿਹੜੇ ਅਸੀਂ ਕਵਰ ਕਰਵਾ ਦਾਂਗੇ ਇਹਦੇ 'ਚ। ਇਹ ਹੋ ਗਿਆ ਜੀ CDP ਦਾ। ਨੈਕਸਟ ਤੁਸੀਂ ਜਿਹੜੀ ਤਿਆਰੀ ਹੈ ਜੀ, ਉਹ ਤੁਸੀਂ ਕਰਿਓ ਸਬਜੈਕਟ ਦੀ। ਦੂਜਾ ਜਿਹੜਾ ਤੁਸੀਂ ਵੀ ਜਿਹੜਾ ਸਬਜੈਕਟ ਰੱਖਣਾ, ਉਹਦੀ ਤਿਆਰੀ ਕਰਿਓ। ਉਹ 'ਚ ਆਪਣੇ ਕੋਲ 60 ਜਿਹੜੇ ਕੁਐਸਚਨ ਆਉਣਗੇ। ਜਿਵੇਂ ਮੈਥ ਤੇ ਸਾਇੰਸ ਹੈ, ਅਗਰ ਕਿਸੇ ਨੇ ਮੈਥ ਦਾ ਟੀਚਰ ਬਣਨਾ ਜਾਂ ਸਾਇੰਸ ਦਾ, ਉਹਨੂੰ ਮੈਥ ਤੇ ਸਾਇੰਸ ਦੋਨੇ ਸਬਜੈਕਟ ਹੀ ਰੱਖਣੇ ਪੈਣੇ ਆ। ਉਹਦੇ ਵਿੱਚ ਹਰੇਕ ਸਬਜੈਕਟ, ਜਿਵੇਂ ਮੈਥ ਆ, ਮੈਥ ਦੇ ਵੀ 25 ਕੁਐਸਚਨ ਜਿਹੜੇ ਉਹਦੇ ਕੰਟੈਂਟ 'ਚੋਂ ਪੁੱਛੇ ਜਾਣਗੇ ਤੇ ਸਾਇੰਸ ਦੇ ਵੀ 25 ਕੁਐਸਚਨ ਜਿਹੜੇ ਸਾਡੇ ਕੋਲ ਕੰਟੈਂਟ ਤੋਂ ਪੁੱਛੇ ਜਾਣਗੇ।
ਪੰਜ ਪੰਜ ਜਿਹੜੇ ਕੁਐਸਚਨ ਹੈ, ਉਹ ਪੰਜ ਮੈਥ ਦੇ ਪੈਡਾਗੋਜੀਕਲ ਇਸ਼ੂਜ਼ ਦੇ ਹੋਣਗੇ ਤੇ ਪੰਜ ਹੀ ਜਿਹੜੇ ਆ ਸਾਇੰਸ ਦੇ ਪੈਡਾਗੋਜੀਕਲ ਇਸ਼ੂਜ਼ ਦੇ ਵਿੱਚ ਹੋਣਗੇ। ਅਗਰ ਮੰਨ ਲਓ ਕੋਈ ਸਾਡੇ ਕੋਲ ਅਦਰ ਸਬਜੈਕਟ ਹੈ, ਉਹਦੇ ਵਿੱਚੋਂ 50 ਜਿਹੜੇ ਆ ਸਾਡੇ ਕੋਲ ਕੰਟੈਂਟ ਦੇ ਕੁਐਸਚਨ ਹੋਣਗੇ ਤੇ 10 ਜਿਹੜੇ ਆ ਪੈਡਾਗੋਜੀਕਲ ਇਸ਼ੂਜ਼ ਦੇ ਹੋਣਗੇ। ਹੁਣ ਇਹ ਸਬਜੈਕਟ ਦੀ ਤਿਆਰੀ ਤੁਸੀਂ ਕੀ ਕਰਨੀ ਹੈ ਜੀ? ਸਬਜੈਕਟ ਦੇ ਲਈ ਤੁਸੀਂ ਪੜ੍ਹਨੀਆਂ ਨੇ ਜੀ 6 ਟੂ 10th ਦੀਆਂ ਬੁੱਕਸ ਤੁਹਾਡੇ ਸਬਜੈਕਟ ਦੇ ਰਿਲੇਟਡ। ਤੁਸੀਂ SST ਦਾ ਦੇਣਾ, ਤੁਸੀਂ ਮੈਥ ਦਾ ਦੇਣਾ, ਤੁਸੀਂ ਸਾਇੰਸ ਦਾ ਦੇਣਾ, ਤੁਸੀਂ ਸਾਰੇ ਜਿਹੜੇ ਆ ਆਪਦੇ ਸਬਜੈਕਟ ਦੀਆਂ ਬੁੱਕਸ ਪੜ੍ਹਨੀਆਂ 6ਵੀਂ ਤੋਂ ਲੈ ਕੇ 10ਵੀਂ ਸਾਰੇ ਸਬਜੈਕਟ। ਮਤਲਬ ਕੀ ਹੈ, ਤੁਹਾਡਾ ਜਿਹੜਾ ਤੁਸੀਂ ਸਬਜੈਕਟ ਚੁਣਿਆ, ਅਗਰ ਤੁਸੀਂ ਮੈਥ ਸਾਇੰਸ ਹੈ ਤਾਂ ਮੈਥ ਸਾਇੰਸ ਕਰਨਾ। ਅਗਰ ਤੁਸੀਂ ਜਿਹੜਾ ਹੈਗਾ ਤੁਹਾਡੇ ਕੋਲ ਮੰਨ ਲਓ SST ਹੈ ਤਾਂ SST ਦੀਆਂ ਬੁੱਕਸ ਪੜ੍ਹਨੀਆਂ ਨੇ ਜੀ। ਤੇ ਦੂਜਾ ਜਿਹੜਾ ਇਹਦੇ 'ਚ ਤੁਸੀਂ ਕਰਨਾ ਹੈ ਜੀ PYQs, ਠੀਕ ਹੈ ਜੀ। ਇੱਕ ਜਿਹੜੇ ਆ ਤੁਸੀਂ CTET ਤੇ ਜਿਹੜੇ PTET ਦੋਨਾਂ ਦੇ ਜਿਹੜੇ ਪ੍ਰੀਵੀਅਸ ਈਅਰ ਜਿਹੜੇ ਕੁਐਸਚਨ ਨੇ, ਉਹ ਦੋਨੇ ਕਰ ਲੈਣੇ ਆ ਜੀ, ਤਾਂ ਕਿ ਤੁਹਾਨੂੰ ਜਿਹੜੀ ਪ੍ਰੋਪਰ ਕਲੈਰਿਟੀ ਹੋ ਜੇ। ਹੁਣ ਜਦੋਂ ਤੁਹਾਡਾ ਸਬਜੈਕਟ ਵੀ ਤਿਆਰ ਹੋ ਗਿਆ, ਦੇਖੋ, ਪੈਡਾਗੋਜੀਕਲ ਜਿਹੜੇ ਇਸ਼ੂਜ਼ ਨੇ ਨਾ, ਇਹ ਪੈਡਾਗੋਜੀ ਸਾਰਿਆਂ 'ਚ ਆਊਗੀ, ਇਸ ਕਰਕੇ CDP ਪੂਰੀ ਪ੍ਰੋਪਰ ਧਿਆਨ ਨਾਲ ਕਰਨੀ ਹੈ। ਅਗਰ CDP ਹੋ ਗਈ ਤਾਂ ਤੁਸੀਂ ਕਿਸੇ 'ਚ ਮਾਰ ਨਹੀਂ ਖਾਓਗੇ, ਠੀਕ ਹੈ ਜੀ। ਅੱਗੋਂ ਆਪਾਂ ਕਰਦੇ ਹਾਂ ਜੀ ਥਰਡ, ਆਪਾਂ ਲੈਂਗੁਏਜ 1 ਤੇ ਲੈਂਗੁਏਜ 2 ਮੈਂ ਇਕੱਠੀਆਂ ਹੀ ਸਮਝਾਈਆਂ। ਜਿਹੜਾ ਤਾਂ PTET ਆ, ਉਹਦੇ ਵਿੱਚ ਸਾਡੇ ਕੋਲ ਲੈਂਗੁਏਜ 1 ਜਿਹੜੀ ਹੈ ਪੰਜਾਬੀ ਹੁੰਦੀ ਆ ਤੇ ਲੈਂਗੁਏਜ 2 ਹੁੰਦੀ ਆ ਜੀ ਇੰਗਲਿਸ਼। ਇਹ ਕੰਪਲਸਰੀ ਹੈ PTET ਦੇ ਵਿੱਚ। 30 30 ਕੁਐਸਚਨ ਦੋਨਾਂ ਦੇ ਆਉਂਦੇ ਆ। ਅਗਰ CTET ਹੈ, CTET ਦੇ ਵਿੱਚ ਜਿਹੜੀਆਂ ਨੇ ਜੀ ਉਹ ਆਪਣੇ ਕੋਲ ਜਿਹੜੇ ਕੁਐਸਚਨ ਹੈ ਉਹ, ਸੌਰੀ, ਆਪਣੇ ਕੋਲ ਲੈਂਗੁਏਜ ਜਿਹੜੀਆਂ ਕਾਫੀ ਸਾਰੀਆਂ ਦਿੱਤੀਆਂ ਨੇ, ਉਹਦੇ 'ਚ ਤੁਸੀਂ ਚੂਜ਼ ਕਰਨੀ ਹੁੰਦੀ ਹੈ ਜੀ ਕਿਹੜੀ ਲੈਂਗੁਏਜ ਦੇਣੀ ਹੈ। ਹੁਣ ਇਹਦੇ ਵਿੱਚ ਦੇਖੋ, ਇਹਦੇ 'ਚ ਤੁਹਾਨੂੰ 15 ਕੁਐਸਚਨ ਆਉਣਗੇ ਲੈਂਗੁਏਜ ਕੰਪਰੀਹੈਂਸ਼ਨ ਦੇ, ਜਿਹਦੇ ਵਿੱਚ ਦੋ ਅਨਸੀਨ ਪੈਸੇਜ ਆਉਂਦੇ ਆ ਜੀ। ਇੱਕ ਜਿਹੜਾ ਹੁੰਦਾ ਸਾਡੇ ਕੋਲ ਪੈਰਾਗ੍ਰਾਫ ਹੁੰਦਾ, ਦੂਜਾ ਸਾਡੇ ਕੋਲ ਜਿਹੜੀ ਹੁੰਦੀ ਹੈ ਜੀ ਪੋਇਮ ਦੇ ਕੁਐਸਚਨ ਆਉਂਦੇ ਆ, ਠੀਕ ਹੈ ਜੀ। ਇਹ ਜਿਹੜੇ ਕੁਐਸਚਨ ਹੁੰਦੇ ਆ, ਇਹ ਸਾਡੇ ਕੁਐਸਚਨ ਦੇ ਜਿਹੜੀ ਪੈਰਾ ਜਾਂ ਪੋਇਮ ਦਿੱਤੀ ਆ ਉਹਦੇ ਵਿੱਚੋਂ ਨਹੀਂ ਹੁੰਦੇ ਆ ਤੇ ਨਾਲ ਕੁਝ ਗ੍ਰਾਮਰ ਬੇਸਡ ਜਿਹੜੇ ਉਹਦੇ ਵਿੱਚੋਂ ਹੀ ਕੁਐਸਚਨ ਦੇ ਜਿਹੜੇ ਹੁੰਦੇ ਆ। ਦੂਜੇ ਜਿਹੜੇ ਸਾਡੇ ਕੋਲ ਹੁੰਦੇ ਆ ਜੀ 15 ਕੁਐਸਚਨ ਹੁੰਦੇ ਆ pedagogy of language development, pedagogy ਆ ਜਾਂਦੀ ਹੈ ਇਹਦੇ ਵਿੱਚ, ਪਲੱਸ ਜਿਹੜੇ ਆ ਇਹਦੇ ਵਿੱਚ ਥੋੜ੍ਹੇ ਬਹੁਤੇ ਕੁਐਸਚਨ, ਕਈ ਵਾਰ 5 ਤੋਂ 6 ਕੁਐਸਚਨ ਜਾਂ ਫਿਰ 2 ਤੋਂ 3 ਕੁਐਸਚਨ ਜਿਹੜੇ ਹੁੰਦੇ ਆ, ਉਹ ਜਾਂ ਤਾਂ ਇੰਗਲਿਸ਼ ਗ੍ਰਾਮਰ ਦੇ ਆਉਣਗੇ ਜਾਂ ਫਿਰ ਪੰਜਾਬੀ ਗ੍ਰਾਮਰ ਦੇ ਆਉਣਗੇ। ਅਗਰ ਇੰਗਲਿਸ਼ ਪੈਡਾਗੋਜੀ ਆ ਤਾਂ ਇੰਗਲਿਸ਼ ਗ੍ਰਾਮਰ ਦੇ ਹੋਣਗੇ, ਅਗਰ ਪੰਜਾਬੀ ਪੈਡਾਗੋਜੀ ਆ ਤਾਂ ਪੰਜਾਬੀ ਗ੍ਰਾਮਰ ਦੇ ਹੋਣਗੇ, ਠੀਕ ਹੈ ਜੀ। ਇਹ ਡਿਪੈਂਡ ਕਰਦਾ, ਹਰ ਸਾਲ ਜਿਹੜੀ ਇਹ ਚੇਂਜ ਹੁੰਦੀ ਰਹਿੰਦੀ ਹੈ ਰੇਸ਼ੋ 5 ਟੂ 6 ਜਾਂ ਫਿਰ 2 ਟੂ 3। ਇਸ ਕਰਕੇ ਗ੍ਰਾਮਰ 'ਤੇ ਜ਼ਿਆਦਾ ਫੋਕਸ ਜਿਹੜੀ ਹੈ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਜਿਹੜਾ ਜੇ ਇਹ ਜਿਹੜੇ ਕੁਐਸਚਨ ਹੁੰਦੇ ਨੇਗੇ, ਇਹ ਪਤਾ ਨਹੀਂ ਹੁੰਦਾ ਵੀ ਆਉਣਗੇ ਕਿ ਨਹੀਂ ਆਉਣ। ਹੁਣ ਦੇਖੋ ਜੀ, ਤੁਸੀਂ ਜਿਹੜੀ ਹੈ ਪੈਰਿਆਂ ਦੀ ਤਿਆਰੀ ਜਿਹੜੀ ਆ ਉਹ ਕਿਤੋਂ ਨਹੀਂ ਕਰਨੀ। ਪੈਰੇ ਕਰਨ ਦੀ ਕੋਈ ਲੋੜ ਨਹੀਂ ਹੈਗੀ ਜੀ। ਤੁਸੀਂ ਪੈਰੇ ਜਿਹੜੇ ਹੈ ਸਾਡੇ ਕੋਲ PYQs ਜਿਹੜੇ ਆਏ ਹੋਏ ਨੇ, ਉਹੀ ਕੁਐਸਚਨ ਕਰ ਲਿਓ ਜੀ, ਕਿਉਂਕਿ ਬਹੁਤ ਵਾਰ ਜਿਹੜੇ ਆ ਉਹੀ ਜਿਹੜੇ ਪੈਰੇ ਆ ਰਿਪੀਟ ਹੋ ਜਾਂਦੇ ਆ ਤੇ ਪੈਰਿਆਂ 'ਤੇ ਮੱਥਾ ਮਾਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਪਤਾ ਨਹੀਂ ਕਿੱਥੋਂ ਆ ਜੇ। ਇਸ ਕਰਕੇ ਜਿਹੜੇ ਪ੍ਰੀਵੀਅਸ ਈਅਰ ਪੇਪਰਸ ਦੇ ਵਿੱਚ ਆਏ ਹੋਏ ਆ, ਉਹਨਾਂ ਨੂੰ ਤਾਂ ਰਿਪੀਟ ਕਰੋ ਹੀ ਕਰੋ ਤੇ ਸਪੈਸ਼ਲੀ ਜਿਹੜੇ ਆ 5-6 ਸਾਲਾਂ ਦੇ ਪੇਪਰ ਹੋਏ ਆ, ਉਹਨਾਂ ਨੂੰ ਗੋ ਥਰੂ ਹੋ ਜਾਓ, ਕਿਉਂਕਿ ਜਿਹੜਾ ਪਹਿਲਾਂ ਦਾ ਜਿਹੜਾ ਸਿਲੇਬਸ ਹੈਗਾ, ਉਹ ਤੋਂ ਪਹਿਲਾਂ ਜਿਹੜਾ ਸਿਲੇਬਸ ਸੀ ਉਹ ਬਹੁਤ ਜ਼ਿਆਦਾ ਜਿਹੜਾ ਪੁਰਾਣਾ ਹੈ ਤੇ ਉਹਦੇ 'ਚ ਚੇਂਜਸ ਕਾਫੀ ਆ ਗਏ। ਤਾਂ ਇਸ ਕਰਕੇ ਨਵੇਂ ਜਿਹੜੇ ਆ PYQs ਕਰੋ, ਪੁਰਾਣੇ ਅਗਰ ਤੁਹਾਡੇ ਕੋਲ ਟਾਈਮ ਬਚਦਾ ਤਾਂ ਉਹਨਾਂ ਨੂੰ ਕਰੋ, ਅਦਰਵਾਈਜ਼ ਤੁਸੀਂ ਜਿਹੜੇ ਨਵੇਂ ਜਿਹੜੇ ਆ 5-6 ਸਾਲਾਂ ਦੇ ਜਿਹੜੇ ਪੇਪਰ ਕਰ ਸਕਦੇ ਹੋ। ਤੇ ਗ੍ਰਾਮਰ ਦੇ ਵੀ ਜਿਹੜਾ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ ਹੈ, ਗ੍ਰਾਮਰ ਵੀ ਜਿਹੜੀ ਹੈ ਤੁਹਾਨੂੰ PYQs ਦੇ ਵਿੱਚ ਆਈ ਆ, ਉਹੀ ਜਿਹੜੀ ਹੈ ਤੁਸੀਂ ਕਰੋ ਤਾਂ ਇੰਨਾ ਤੁਹਾਡੇ ਕੋਲ ਸਫੀਸ਼ੀਐਂਟ ਹੋ ਜਾਊਗਾ ਜੀ। ਦੇਖੋ, ਮੋਟਾ ਮੋਟਾ ਹੁਣ ਜਿਹੜਾ ਸਾਡੇ ਕੋਲ CDP ਦੇ ਤੁਹਾਡੇ, ਮੈਂ ਤੁਹਾਨੂੰ ਗੱਲ ਕਹੀ ਸੀ, CDP ਦੇ ਜਿਹੜੇ ਤੁਹਾਡੇ ਕੋਲ 30 ਕੁਐਸਚਨ ਆਉਂਦੇ ਆ, ਠੀਕ ਹੈ ਜੀ। 10 ਹੋ ਗਏ ਤੁਹਾਡੇ ਜਿਹੜੇ ਕੁਐਸਚਨ ਨੇ ਜੀ ਸਬਜੈਕਟ ਦੇ ਵਿੱਚੋਂ, ਪੈਡਾਗੋਜੀ ਦੇ ਆ ਜਾਣਗੇ। ਉਸ ਤੋਂ ਇਲਾਵਾ 15 ਕੁਐਸਚਨ ਜਾਂ ਤੁਸੀਂ ਮੰਨ ਕੇ ਚੱਲੋ ਜੀ 10 ਕੁਐਸਚਨ ਲੈਂਗੁਏਜ 1 ਦੇ ਤੇ 10 ਹੀ ਮੰਨ ਕੇ ਚੱਲੋ ਜੀ ਲੈਂਗੁਏਜ 2 ਦੇ, ਠੀਕ ਹੈ ਜੀ। ਤਾਂ ਟੋਟਲ ਇਹ ਆਪਣੇ ਕੋਲ ਹੋ ਗਏ 60। ਤਾਂ ਦੇਖੋ, ਜੇ ਤੁਹਾਡੀ CDP ਤਿਆਰ ਹੈ ਜੀ, ਟੋਟਲ ਤਕਰੀਬਨ 60 60 ਕੁਐਸਚਨ ਜਿਹੜੇ ਨੇ ਤੁਹਾਡੇ CDP ਦੇ ਨਾਲ ਹੀ ਹੋ ਜਾਣਗੇ। ਅਗਰ ਤੁਸੀਂ CDP properly ਕਰ ਲਈ ਹੈ ਤਾਂ ਤੁਹਾਨੂੰ ਪੰਜਾਬੀ ਦੀ ਪੈਡਾਗੋਜੀ ਤੇ ਇੰਗਲਿਸ਼ ਦੀ ਪੈਡਾਗੋਜੀ ਵੀ ਜ਼ਿਆਦਾ ਕਰਨ ਦੀ ਲੋੜ ਨਹੀਂ ਪੈਣੀ। ਤੇ ਪੰਜਾਬੀ ਤੇ ਇੰਗਲਿਸ਼ ਦੀ ਪੈਡਾਗੋਜੀ ਵੈਸੇ ਕਰਿਓ, ਪਰ ਓਨੀ ਲੋੜ ਨਹੀਂ ਪੈਣੀ ਤੁਹਾਨੂੰ ਅਗਰ ਤੁਹਾਡੀ CDP proper ਤਿਆਰ ਹੋ ਗਈ। ਬਾਕੀ ਜਿਹੜੀਆਂ ਪੰਜਾਬੀ ਪੈਡਾਗੋਜੀ ਤੇ ਇੰਗਲਿਸ਼ ਪੈਡਾਗੋਜੀ ਦੀ ਜਿਹੜੀਆਂ ਅਸੀਂ ਵੀਡੀਓਜ਼ ਵੀ ਬਣਾਵਾਂਗੇ, ਤਾਂ ਤੁਸੀਂ ਜਿਹੜੀਆਂ ਉਹ ਜਿਹੜੇ ਸਾਡੇ Teaching Education ਜਿਹੜੇ ਚੈਨਲ ਆ, ਉੱਥੋਂ ਵੀ ਕਰ ਸਕਦੇ ਹੋ ਜੀ। ਪਹਿਲਾਂ ਤੁਸੀਂ ਸਿਰਫ CDP ਨੂੰ ਤਿਆਰ ਕਰੋ, CDP ਤੋਂ ਬਾਅਦ ਜਿਹੜਾ ਤੁਸੀਂ ਸਬਜੈਕਟ ਤਿਆਰ ਕਰੋ, ਸਬਜੈਕਟ ਤੋਂ ਬਾਅਦ ਜਿਹੜਾ ਲੈਂਗੁਏਜ ਨੂੰ ਤਿਆਰ ਕਰੋ। ਤੇ ਸਪੈਸ਼ਲੀ ਜਿਹੜੇ ਆ ਜਿਵੇਂ ਹੁਣ ਤੁਸੀਂ ਨਾਲ ਨਾਲ ਕਰਦੇ ਰਹੇ ਹੋ ਤਾਂ ਤਿਆਰੀ, ਉਹਦੇ ਨਾਲ ਹੀ ਜਿਹੜੇ ਤੁਸੀਂ PYQs ਲਾਉਂਦੇ ਰਹੋ, ਠੀਕ ਹੈ ਜੀ। PYQs ਦੇ ਨਾਲ ਤੁਸੀਂ ਕਿਸੇ ਜਿਹੜੀ ਆ ਕੋਚਿੰਗ ਵਗੈਰਾ ਦੇ ਅਗਰ ਲੈਣੇ ਹੋਣ ਤਾਂ ਉਹ ਤੁਹਾਡੀ ਮਰਜ਼ੀ ਆ, ਅਦਰਵਾਈਜ਼ ਕੋਈ ਬੁੱਕ ਵਗੈਰਾ ਵੀ ਤੁਸੀਂ ਲੈ ਸਕਦੇ ਹੋ ਜਿਹਦੇ ਵਿੱਚ ਜਿਹੜੇ ਆਪਣੇ ਕੋਲ ਕੀ ਆ ਮੌਕ ਟੈਸਟ ਹੋਣ, ਠੀਕ ਹੈ। ਨਹੀਂ ਤਾਂ ਮੌਕ ਟੈਸਟ ਜਿਹੜੇ ਅਸੀਂ ਵੀ ਚੈਨਲ 'ਤੇ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਉਹ ਵੀ ਕਰ ਸਕਦੇ ਹੋ। ਮੌਕ ਟੈਸਟ ਲਾਓ ਟਾਈਮਰ ਦੇ ਨਾਲ ਤਾਂ ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ। ਕਈ ਐਪ ਵੀ ਆਉਂਦੀਆਂ ਨੇ ਜਿਹੜੀਆਂ ਫ੍ਰੀ ਦੇ ਵਿੱਚ ਜਿਹੜੀਆਂ ਮੌਕ ਟੈਸਟ ਦਿੰਦੀਆਂ ਨੇ, ਉਹ ਜਿਹੜੇ ਤੁਸੀਂ ਮੌਕ ਟੈਸਟ ਲਾਓ ਟਾਈਮਿੰਗ ਦੇ ਨਾਲ, ਤੁਹਾਨੂੰ ਪਤਾ ਲੱਗੂਗਾ ਪੇਪਰ ਅਟੈਂਪਟ ਕਰਨ ਦਾ। ਜਿਵੇਂ ਤੁਹਾਡਾ ਇੱਕ ਟੋਪਿਕ ਹੋ ਜਾਂਦਾ, ਨਾਲ ਦੀ ਨਾਲ ਤੁਸੀਂ ਜਿਹੜੇ ਕੁਐਸਚਨ ਕਰਦੇ ਰਹੋ। ਇਹ ਨਾ ਸੋਚੋ ਵੀ ਜਦੋਂ ਪੂਰੀ CDP ਹੋ ਗਈ ਤੁਸੀਂ ਉਦੋਂ ਜਿਹੜੀ ਹੈ ਤਿਆਰੀ ਕਰਨੀ ਹੈ। ਤੁਸੀਂ ਨਾਲ ਦੀ ਨਾਲ ਹੁਣੀ ਤਿਆਰੀ ਰੱਖੋ ਜੀ, ਨਾਲ ਦੀ ਨਾਲ PYQs ਕਰਦੇ ਰਹੋ, ਕਿਉਂਕਿ ਜਿੰਨਾ ਤੁਸੀਂ PYQ ਕਰੋਗੇ, ਕੁਐਸਚਨ ਕਰੋਗੇ, ਓਨਾ ਜਿਹੜਾ ਤੁਹਾਡਾ ਜਿਹੜੀ ਆ ਰੀਕਾਲ ਹੈ ਜ਼ਿਆਦਾ ਹੋਊਗਾ, ਓਨਾ ਤੁਹਾਨੂੰ ਸਮਝ ਜਿਹੜੀ ਹੈ ਬੈਟਰ ਆਊਗੀ, ਠੀਕ ਹੈ ਜੀ। ਅਗਰ ਫਿਰ ਵੀ ਤੁਹਾਨੂੰ ਕੋਈ ਇਸ ਤੋਂ ਇਲਾਵਾ ਕੁਐਰੀ ਹੋਵੇ ਤਾਂ ਤੁਸੀਂ ਜਿਹੜਾ ਹੈ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਤੁਹਾਨੂੰ ਜਿਹੜੀ ਪ੍ਰੋਪਰ ਜਿਹੜੀ ਕਲੈਰਿਟੀ ਹੋ ਜਾਵੇ। ਤਾਂ ਮੇਕ ਸ਼ੋਰ ਕਿ ਤੁਸੀਂ ਜਿਹੜਾ ਹੈ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰਨਾ ਤੇ ਜਿਹੜੇ ਨਾ ਬਾਕੀ ਦੇ ਜਿਹੜੇ ਤੁਹਾਡੇ ਫਰੈਂਡਸ ਨੇ ਜਾਂ ਜੋ PSTET ਦੀ ਤਿਆਰੀ ਕਰ ਰਹੇ ਨੇ ਜਾਂ ਜਿਹੜੇ ਆ Teaching Education ਡਿਪਾਰਟਮੈਂਟ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਜਿਹੜੀ ਅਸੀਂ ਲੇਟੈਸਟ ਜਿਹੜੀਆਂ ਇਨਫੋਰਮੇਸ਼ਨਸ ਆਉਂਦੀਆਂ ਨੇ ਉਹ ਅਸੀਂ ਪਾਉਂਦੇ ਰਹਾਂਗੇ ਜੀ। ਤੇ ਉਹ ਜਿਹੜਾ ਹੁਣ ਇਸ ਕਰਕੇ ਸਾਡੇ ਚੈਨਲ ਨੂੰ ਜਿਹੜਾ ਤੁਸੀਂ ਸ਼ੇਅਰ ਵੀ ਕਰ ਦੇਣਾ ਬਾਕੀਆਂ ਦੇ ਨਾਲ। Thanks for watching the video. ਧੰਨਵਾਦ।